ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਮਾਨਸਿਕ ਰੋਗਾਂ ਤੋਂ ਕਿਵੇਂ ਬਚਿਆ ਜਾ ਸਕਦਾ। ਕਹਾਵਤ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ, ਪਰ ਇਹ ਤਾਂ ਹੀ ਸੰਭਵ ਹੈ ਜੇ ਸਾਨੂੰ ਮਨੋਰੋਗਾਂ ਤੋਂ ਬਚਾਅ ਬਾਰੇ ਠੀਕ ਜਾਣਕਾਰੀ ਹੋਏਗੀ। ਇਹ ਮੰਨਿਆ ਜਾਂਦਾ ਹੈ ਕਿ ਠੀਕ ਰਹਿਣ ਸਹਿਣ, ਖਾਣ ਪੀਣ, ਠੀਕ ਸੌਣਾ ਜਾਗਣਾ, ਲਾਈਫ ਸਟਾਈਲ ਆਦਿ ਨਾਲ ਅੱਸੀ ਪ੍ਰਤੀਸ਼ਤ ਤੱਕ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਭਾਵੇਂ ਉਹ ਸਰੀਰਕ ਹੋਣ ਜਾਂ ਮਾਨਸਿਕ। ਜਿਵੇਂ ਸਰੀਰਕ ਬਿਮਾਰੀਆਂ, ਖਾਸ ਕਰਕੇ ਪੇਟ ਦੇ ਰੋਗ, ਇਹਨਾਂ ਵਿੱਚ ਹਾਈਜੀਨ ਮਤਲਬ ਸਾਫ਼ ਸਫਾਈ, ਠੀਕ ਸਾਫ਼ ਸੁਥਰਾ ਖਾਣਾ ਪੀਣਾ, ਇਸ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਯਾਨੀ ਪੇਟ ਦੇ ਰੋਗ ਮਤਲਬ ਅੱਸੀ ਪ੍ਰਤੀਸ਼ਤ ਬਿਮਾਰੀਆਂ ਮੂੰਹ ਰਾਹੀਂ ਹੀ ਅੰਦਰ ਜਾਂਦੀਆਂ। ਸੋ ਠੀਕ ਖੁਰਾਕ ਦੀ ਚੋਣ, ਸਾਫ਼ ਸੁਥਰਾ ਭੋਜਨ ਅਤੇ ਕਸਰਤ ਆਦਿ ਨੂੰ ਸਾਨੂੰ ਵੱਡੀ ਗਿਣਤੀ ਪੇਟ ਦੇ ਰੋਗਾਂ ਅਤੇ ਆਮ ਬਿਮਾਰੀਆਂ ਤੋਂ ਬਚਾ ਕੇ ਰੱਖਦੇ ਆ। ਠੀਕ ਉਸੇ ਤਰ੍ਹਾਂ ਮਾਨਸਿਕ ਰੋਗਾਂ ਵਿੱਚ ਵੀ ਮੈਂਟਲ ਹਾਈਜੀਨ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮੈਂਟਲ ਹਾਈਜੀਨ ਤੋਂ ਭਾਵ ਹੈ ਕੰਨਾਂ ਰਾਹੀਂ, ਅੱਖਾਂ ਰਾਹੀਂ, ਸੋਚਾਂ ਰਾਹੀਂ, ਫਿਲਮਾਂ, ਟੀਵੀ, ਕਿਤਾਬਾਂ, ਲਿਟਰੇਚਰ ਆਦਿ ਸੰਗਤ ਰਾਹੀਂ ਦਿਮਾਗ ਵਿੱਚ ਜਾਣ ਵਾਲਾ ਮਟੀਰੀਅਲ ਕਿਹੋ ਜਿਹਾ ਹੈ, ਹਾਈਜੀਨਿਕ ਹੈ ਜਾਂ ਅਨਹਾਈਜੀਨਿਕ, ਦਿਮਾਗ ਲਈ ਉਪਜਾਊ, ਦਿਮਾਗ ਅਤੇ ਸੋਚਾਂ ਨੂੰ ਠੀਕ ਸੇਧ ਦੇਣ ਵਾਲਾ, ਠੀਕ ਐਟੀਟਿਊਡ ਪੈਦਾ ਕਰਨ ਵਾਲਾ ਹੈ ਜਾਂ ਭੜਕਾਊ, ਗਲਤ ਬਿਰਤੀ ਪੈਦਾ ਕਰਨ ਵਾਲਾ, ਭਾਵਨਾਵਾਂ ਅਤੇ ਸੋਚਾਂ ਨੂੰ ਵਿਗਾੜਨ ਵਾਲਾ, ਦਿਮਾਗ ਨੂੰ ਅੰਧ ਵਿਸ਼ਵਾਸੀ, ਲਾਈ ਲੱਗ ਬਣਾ ਕੇ ਗਲਤ ਕੰਮੀਂ ਬਿਰਤੀ ਲਗਾਉਣ ਵਾਲਾ ਹੈ। ਉਸੇ ਮੁਤਾਬਕ ਦਿਮਾਗ ਦੀ ਕਿਰਿਆ ਜਾਂ ਕਾਰਜਸ਼ੈਲੀ ਹੋਵੇਗੀ। ਭਾਵ ਤੁਸੀਂ ਮਾਨਸਿਕ ਤੌਰ ਤੇ ਤਕੜੇ, ਤੰਦਰੁਸਤ, ਮਾਨਸਿਕ ਬਿਮਾਰੀਆਂ ਦਾ ਮੁਕਾਬਲਾ ਕਰਨ ਦੀ ਤਾਕਤ ਰੱਖਣ ਵਾਲੇ ਜਾਂ ਕਮਜ਼ੋਰ, ਮਾੜੀ ਬਿਰਤੀ ਵਾਲੇ, ਮਨੋਰੋਗਾਂ ਤੋਂ ਗ੍ਰਸਤ ਵਿਅਕਤੀ ਬਣ ਜਾਵੋਗੇ। ਸੋ ਮੈਂਟਲ ਹਾਈਜੀਨ ਸਾਨੂੰ ਅੱਸੀ ਪ੍ਰਤੀਸ਼ਤ ਮਾਨਸਿਕ ਰੋਗਾਂ ਤੋਂ ਬਚਾ ਸਕਦੀ ਹੈ। ਦੂਸਰਾ, Stress ਜਾਂ ਤਣਾਅ ਤੋਂ ਬਚਣਾ ਜਾਂ ਇਸ ਨਾਲ ਮੁਕਾਬਲਾ ਕਰਨਾ ਸਿੱਖਣਾ। ਜਿਸ ਤਰ੍ਹਾਂ ਇੱਕ ਬੱਚਾ ਤੁਰਨਾ ਸਿੱਖਦਾ ਹੈ ਜਾਂ ਹੋਰ ਸਰੀਰਕ ਗਤੀਵਿਧੀਆਂ, ਪੌੜੀ ਆਦਿ ਚੜ੍ਹਨ ਵਿੱਚ ਮੁਹਾਰਤ ਹਾਸਲ ਕਰਦਾ ਹੈ, ਠੀਕ ਉਸੇ ਤਰ੍ਹਾਂ Stress ਜਾਂ ਤਣਾਅ ਤੋਂ ਬਚਣ ਲਈ ਅਤੇ ਠੀਕ ਡਿਵੈਲਪਮੈਂਟ ਲਈ ਦਿਮਾਗ ਅਤੇ ਮਨ ਦੀ ਸੁਚੱਜੀ ਵਰਤੋਂ ਦੇ ਢੰਗ ਸਿੱਖਣਾ ਜ਼ਰੂਰੀ ਹੈ। Stress ਹਮੇਸ਼ਾ ਬੁਰਾ ਨਹੀਂ ਹੁੰਦਾ, ਜ਼ਿੰਦਗੀ ਵਿੱਚ ਅੱਗੇ ਵਧਣ ਲਈ ਇਸ ਦੀ ਜ਼ਰੂਰਤ ਵੀ ਹੁੰਦੀ ਹੈ। ਇਸ ਦੀ ਸੁਚੱਜੀ ਵਰਤੋਂ ਜ਼ਰੂਰੀ ਹੈ, ਪਰ ਕੁਚੱਜੀ ਵਰਤੋਂ ਤੁਹਾਨੂੰ ਮਾਨਸਿਕ ਰੋਗੀ ਵੀ ਬਣਾ ਸਕਦੀ ਹੈ। ਅਗਲਾ ਜ਼ਰੂਰੀ ਮੁੱਦਾ ਨਿਰਾਸ਼ਤਾ ਹੈ। ਜ਼ਿੰਦਗੀ ਵਿੱਚ ਸੰਤੁਸ਼ਟ ਹੋਣਾ ਵੀ ਸਿੱਖਿਆ ਜਾ ਸਕਦਾ ਹੈ ਅਤੇ ਇਸ ਤੋਂ ਉਲਟ ਹਮੇਸ਼ਾ ਅਸੰਤੁਸ਼ਟ ਰਹਿਣਾ ਵੀ ਸੋਚਾਂ ਦਾ ਹਿੱਸਾ ਬਣਾਇਆ ਜਾ ਸਕਦਾ ਹੈ, ਜੋ ਕਿ ਤੁਹਾਨੂੰ ਮਾਨਸਿਕ ਰੋਗੀ ਵੀ ਬਣਾ ਸਕਦਾ ਹੈ। ਜ਼ਿੰਦਗੀ ਵਿੱਚ ਠੀਕ ਜਾਂ ਸੁਖਾਵੇਂ ਸੰਬੰਧ ਬਣਾ ਕੇ ਰੱਖਣੇ ਬਹੁਤ ਜ਼ਰੂਰੀ ਨੇ। ਅਗਰ ਤੁਸੀਂ ਘਰ, ਪਰਿਵਾਰ, ਆਂਢ ਗੁਆਂਢ, ਪਤੀ ਪਤਨੀ, ਮਾਤਾ ਪਿਤਾ, ਦੋਸਤ, ਬੱਚੇ, ਦਫ਼ਤਰ, ਸਕੂਲ, ਦੁਨੀਆ ਅਤੇ ਆਪਣੇ ਆਪ ਨਾਲ ਠੀਕ ਸੁਖਾਵੇਂ ਸੰਬੰਧ ਬਣਾ ਕੇ ਸੁਖਮਈ ਜ਼ਿੰਦਗੀ ਜੀਣਾ ਚਾਹੁੰਦੇ ਹੋ, ਤਾਂ ਇਹ ਐਡਜਸਟਮੈਂਟ ਮਨੋਰੋਗਾਂ ਤੋਂ ਬਚਣ ਵਿੱਚ ਸਹਾਈ ਹੁੰਦੀ ਏ। ਜ਼ਿੰਦਗੀ ਪ੍ਰਤੀ ਚੰਗੀ ਸੋਚ ਬਣਾਉਣਾ, ਚੜ੍ਹਦੀ ਕਲਾ ਵਿੱਚ ਰਹਿਣਾ, ਸਮਾਜ ਪ੍ਰਤੀ ਹਾਂ ਪੱਖੀ ਨਜ਼ਰੀਆ, ਆਪਣੇ ਭਲੇ ਦੇ ਨਾਲ ਨਾਲ ਦੂਸਰਿਆਂ ਦੇ ਭਲੇ ਦੀ ਵੀ ਗੱਲ ਕਰਨਾ, ਠੀਕ ਖਾਣ ਪਾਣ, ਠੀਕ ਰਹਿਣ ਸਹਿਣ, ਕਸਰਤ, ਸੈਰ, ਪੂਰੀ ਨੀਂਦ ਲੈਣਾ, ਸਾਦਾ ਜੀਵਨ ਬਤੀਤ ਕਰਨਾ ਮਾਨਸਿਕ ਰੋਗਾਂ ਤੋਂ ਬਚਾਉਣ ਦੇ ਨਾਲ ਨਾਲ ਤੰਦਰੁਸਤ ਜ਼ਿੰਦਗੀ ਜਿਉਣ ਦਾ ਮੂਲ ਮੰਤਰ ਹੈ। ਸੋ ਅਗਲੀ ਵੀਡੀਓ ਵਿੱਚ ਆਪਾਂ ਜਾਣਾਂਗੇ ਉਦਾਸੀ ਰੋਗ ਮਤਲਬ Depression ਬਾਰੇ। ਸੋ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।